ਦੇਖੋ, ਤਾਲੀ ਹੈ ਨਾ, ਦੋ ਹੱਥਾਂ ਨਾਲ ਵੱਜਦੀ ਹੈ। ਇੱਕ ਹੱਥ ਨਾਲ ਕਦੇ ਤਾਲੀ ਵਜਾਈ ਤੁਸੀਂ? ਮੁੰਡੇ ਨੂੰ ਵੀ ਓਨਾ ਕਰਨਾ ਪਏਗਾ, ਕੁੜੀ ਨੂੰ ਵੀ ਓਨਾ ਕਰਨਾ ਪਏਗਾ। ਜੇ ਆਪਾਂ ਕਹੀਏ ਵੀ ਮੇਲ ਪ੍ਰਧਾਨ ਸਮਾਜ ਹੈ, ਮੇਲ ਡੋਮੀਨੈਂਟ ਹੈ ਤੇ ਜਨਾਨੀ ਪੈਰ ਦੀ ਜੁੱਤੀ ਬਣ ਕੇ ਰਹੇਗੀ, ਕੁੜੀ ਦੀ ਕੋਈ ਔਕਾਤ ਨਹੀਂ ਹੈ ਬੰਦੇ ਸਾਹਮਣੇ ਬੋਲਣ ਦੀ, ਨੋ, that is wrong. ਕਿਹੜੇ ਜ਼ਮਾਨਿਆਂ ਦੀ ਗੱਲ ਕਰਦੇ ਹੋ ਯਾਰ? ਕੁੜੀ ਬਰਾਬਰ ਕਮਾ ਰਹੀ ਹੈ, ਜਿੰਨਾ ਤੁਸੀਂ ਕਮਾ ਰਹੇ ਹੋ ਵੀ ਓਨਾ ਕਮਾ ਰਹੀ ਹੈ। She also need respect. ਕੁੜੀ ਨੂੰ ਵੀ ਰਿਸਪੈਕਟ ਚਾਹੀਦੀ, ਉਹਨੂੰ ਵੀ ਇੱਜ਼ਤ ਚਾਹੀਦਾ, ਉਹਨੂੰ ਵੀ ਮਾਣ ਚਾਹੀਦਾ। ਜੇ ਤੁਸੀਂ ਕੰਮ ਕਰਕੇ ਆਏ ਹੋ ਤੇ ਕੁੜੀ ਵੀ ਤੇ ਜੌਬ ਤੋਂ ਆਈ ਹੈ ਨਾ, ਉਹ ਵੀ ਦਸ ਮਿੰਟ ਰੈਸਟ ਕਰ ਲੈਂਦੀ ਹੈ। ਇਹ ਨਹੀਂ ਵੀ ਕੁੜੀ ਹੁਣ ਜੌਬ ਤੋਂ ਆਈ ਹੈ, ਸਵੇਰ ਦੀ ਗਈ, ਉਹੀ ਆ ਕੇ ਚਾਹ ਬਣਾਵੇ, ਉਹੀ ਰੋਟੀਆਂ ਬਣਾਵੇ ਰਾਤ ਦੀਆਂ। ਮੈਨੂੰ ਪਤਾ ਕੁੜੀ ਦਾ ਫਰਜ਼ ਹੈ, ਕੁੜੀ ਹੀ ਬਣਾਏਗੀ, ਬਟ ਜੇ ਤੁਸੀਂ ਉਹਨੂੰ ਆਂਦੇ ਨਾਲ ਚਾਹ ਦੇ ਦਿਓ, ਉਹਦੀ ਐਨਰਜੀ ਇੰਨੀ ਰੀਚਾਰਜ ਹੋ ਜਾਏਗੀ, ਫਟਾਫਟ ਸਾਰੇ ਘਰ ਦੇ ਕੰਮ ਕਰੇਗੀ। ਤੁਸੀਂ ਨਹੀਂ ਦੇ ਸਕਦੇ, ਮੇਡ ਨੂੰ ਕਹਿ ਦਿਓ। ਸੋ ਸਾਡੇ ਇੱਥੇ ਨਾ ਮੇਲ ਡੋਮੀਨੈਂਸ ਬਹੁਤ ਜ਼ਿਆਦਾ। ਇਹ ਚੀਜ਼ਾਂ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਨਹੀਂ ਹੈ, ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਨਹੀਂ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਇਵਨ ਫੋਰਨ ਦੇ ਵਿੱਚ ਵੀ ਨਹੀਂ ਹੈ। ਹੁਣ ਮੈਂ ਬੰਬੇ ਰਹਿ ਰਹੀ ਹਾਂ ਕਈ ਸਾਲਾਂ ਤੋਂ ਤੇ ਉੱਥੇ ਮੈਂ ਦੇਖ ਰਹੀ ਹਾਂ ਮੇਰੇ ਨੇਬਰਸ ਹੈ, ਜਿੰਨਾ ਕੰਮ ਜਨਾਨੀ ਕਰਦੀ ਓਨਾ ਬੰਦਾ ਵੀ ਕਰਦਾ। ਦੋਨੋਂ ਮਿਲ ਕੇ ਕੰਮ ਕਰਦੇ, ਕਿਚਨ 'ਚ ਵੀ ਮਿਲ ਕੇ ਕੰਮ ਕਰਦੇ ਆ, ਘਰ ਦੇ ਵੀ ਕੰਮ ਮਿਲ ਕੇ ਕਰਦੇ ਆ। ਫੋਰਨ ਦੇ ਵਿੱਚ ਤਾਂ ਚਲੋ ਕਰਦੇ ਕਰਦੇ ਆ, ਸਾਡੇ ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਵੀ ਜੇ ਬੰਦੇ ਨੇ ਮਾੜਾ ਜਿਹਾ ਜਨਾਨੀ ਦੀ ਹੈਲਪ ਕਰਤੀ, ਥੱਲੇ ਲੱਗਿਆ ਹੋਇਆ, ਮਗਰ ਲਾ ਲਿਆ। That's wrong. ਜੇ ਤੁਹਾਡਾ ਜਵਾਈ ਇਹ ਕੰਮ ਕਰੇ ਤੁਹਾਡੀ ਧੀ ਦੇ ਨਾਲ ਤੇ ਫਿਰ ਜਵਾਈ ਚੰਗਾ, ਜੇ ਪੁੱਤ ਕਰ ਲਏ ਤੇ ਨੂੰਹ ਨੇ ਥੱਲੇ ਲਾ ਲਿਆ। ਕਿਉਂ? ਤੁਹਾਡੀ ਨੂੰਹ ਦਾ ਜਿਹੜਾ ਘਰ ਵਾਲਾ, ਤੁਹਾਡਾ ਮੁੰਡਾ, ਉਹ ਵੀ ਤਾਂ ਕਿਸੇ ਦਾ ਜਵਾਈ ਹੈ ਨਾ।